ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਾਢੇ ਨੌ ਤੇ ਬੱਚਿਆਂ ਨੂੰ ਹੈਗੀਆਂ ਨੇ ਦੋ ਤਿੰਨ ਛੁੱਟੀਆਂ, ਹੁਣ ਬੱਚੇ ਘਰੇ ਨਜ਼ਾਰੇ ਲੈਣਗੇ।
ਆ ਡੱਬੇ ਦੇ ਪਈਆਂ ਨੇ।
ਨਹੀਂ ਬੱਚੇ, ਦੋ ਭਾਂਡੇ ਵਾਲੀਆਂ ਸਾਬਣਾਂ ਲਿਆ ਦਿਓ, ਗ੍ਰੀਨ ਕਲਰ ਦੀ, ਗ੍ਰੀਨ ਕਲਰ ਦੀ। ਇਹ ਨਹੀਂ, ਇਹ ਤਾਂ ਔਰੇਂਜ ਆ, ਗ੍ਰੀਨ ਕਲਰ ਦੀ।
ਦਾਦੀ ਝਾੜੂ ਮਾਰ ਰਹੇ ਨੇ।
ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ।
ਮੇਰੇ ਕਾਹਨੂੰ ਕਰੀ ਜਾਂਦਾ? ਅਗਲਾ ਕਹਿੰਦਾ ਡਾਕਟਰ ਦੇ ਭਜਾਉਂਦਾ
ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਬੱਚਿਆਂ ਨੂੰ ਬਣਾ ਕੇ ਦਿੰਨੇ ਆ ਜੀ ਆਲੂ ਵਾਲੇ ਪਰੌਂਠੇ।
ਆਹੋ, ਦੋ ਲੈ ਜਾ, ਇੱਕ ਹੋਰ ਦੋ ਲੈ ਜਾ।
ਆਟਾ ਮੈਂ ਗੁੰਨ ਕੇ ਡੱਬੇ 'ਚ ਪਾ ਲਿਆ ਤੇ ਬਾਹਰ ਚੁੱਲ੍ਹੇ ਤੇ ਆਪਾਂ ਧਰੇ ਹੋਏ ਨੇ ਆਲੂ ਉਬਾਲਣ ਵਾਸਤੇ। ਤੇ ਹੁਣ ਮੈਂ ਪਿਆਜ਼ ਕੱਟ ਕਰੂੰਗੀ ਤੇ ਧਨੀਆ ਕੱਟ ਕਰੂੰਗੀ।
ਹੱਥ ਨਾ ਖਾ ਲਈ। ਚੱਲ।
ਅੱਜ ਧਨੀਆ ਵੀ ਪਾਵਾਂਗੇ ਆਲੂ ਵਾਲੇ ਪਰੌਂਠਿਆਂ 'ਚ।
ਮਿਰਚ ਪਾ ਲਿਓ, ਮਿਰਚ।
ਮਿਰਚ ਜ਼ਿਆਦਾ ਨਹੀਂ ਖਾਣੀ
ਨੂੰ ਨੂਨ ਵਾਲੇ ਨਾ ਬਣਾਇਓ ਕੱਲੇ,
ਤੇ ਪਹਿਲਾਂ ਮੈਂ ਭਾਂਡੇ ਮਾਂਜਣ ਲੱਗੀ ਹਾਂ। ਦੇਖੋ ਭਾਂਡਿਆਂ ਦਾ ਜੱਗ ਭਰਿਆ ਪਿਆ। ਚਾਹ ਵਾਲੇ ਭਾਂਡੇ ਮਾਂਜੀਏ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਰੋਟੀ। ਠੀਕ ਹੈ ਜੀ, Thank you Shomi.
ਹਰੀਆਂ ਮਿਰਚਾਂ ਪਾਇਓ। ਉਹ ਦਹੀਂ ਹੈਗਾ, ਦਹੀਂ?
ਨਹੀਂ, ਦਹੀਂ ਨਹੀਂ ਖਾਣਾ, ਘਿਓ ਨਾਲ ਖਾ ਲਓ।
ਅੰਗ ਤਾਂ ਹੋਈ ਪਈ ਆ।
ਉੱਲਾ ਮੈਂ ਸ਼ਾਇਦ ਹੀ ਖਾਵਾਂ,
ਦਹੀਂ ਨਹੀਂ ਖਾਣਾ, ਘਿਓ ਨਾਲ ਖਾ ਲਓ।
ਸ਼ਾਇਦ ਖਾਵਾਂ ਮੈਂ ਆਲੂ ਦੇ ਪਰੌਂਠੇ।
ਕੀ ਪਰੌਂਠੇ ਨਹੀਂ ਖਾਂਦਾ ਤੂੰ? ਹੈ ਤੂੰ ਰਹਿ ਜੇ ਪਰੌਂਠੇ ਖਾਏ ਬਿਨਾਂ,
ਢਿੱਡ ਭਰਿਆ ਭਰਿਆ ਜਿਹਾ ਪਿਆ।
ਪਤਾ ਹੀ ਆ। ਸਭ ਤੋਂ ਪਹਿਲਾਂ ਪਲੇਟ ਤੇਰੀ ਹੋਊਗੀ ਚੁੱਲ੍ਹੇ ਮੂਹਰੇ, ਹਨਾ ਸ਼ੋਮੀ? ਕੈਂਚੀ ਕਿੱਥੇ ਆ?
ਉਹੀ
ਆਲੂ ਪਤਾ ਕੀ ਆ, ਹਰੇ ਹਰੇ ਹੋ ਰਹੇ ਸੀ ਆਲੂ ਲਾਲ, ਤੇ ਤਾਂ ਕਰਕੇ ਫਿਰ ਮੈਂ ਆਲੂ ਬਾਹਰ।
ਹਾਂ,
ਸੋਮੂ ਟਿਕ ਜਾ, ਚੱਲ ਇੱਥੋਂ।
ਕਚੁੰਬਰ ਬਣਾਤਾ ਮੈਂ ਮੇਰਾ।
ਆਪਾਂ ਨਹੀਂ ਲੈਣੀ ਸਬਜ਼ੀ ਸਬਜ਼ੀ ਹੁਣ ਦੋ ਤਿੰਨ ਦਿਨ ਹੋ ਗਏ, ਕੁਛ ਨਹੀਂ ਖਾਣਾ।
ਮੈਂ ਵੀ ਨੀ ਦਿੱਤੀ ਚੁੰਨੀ ਕਾਟਨ ਦੀ ਘਰੇ ਉਹ ਕਰਨ ਨੂੰ, ਕਹਿੰਦੀ ਦੇ- ਰਾਣੀ ਲੈ ਲਿਆ ਕਰ, ਇੱਕ ਮੇਰੇ ਕੋਲ ਹੈਗੀ।
ਲਓ ਜੀ ਗਾਇਜ਼, ਰੋਟੀ ਖਾ ਲਓ, ਆਲੂ ਵਾਲੇ ਪਰੌਂਠੇ ਖਾਓ, ਗਰਮ ਗਰਮ ਚੁੱਲ੍ਹੇ ਤੇ ਬਣ ਰਹੇ ਨੇ। ਚੈੱਕ ਕਰ ਸਕਦੇ ਹੋ ਤੁਸੀਂ ਸਾਰਾ ਸੈਟਅਪ ਹੈ ਜੋ ਹੁਣ ਦੇਖਾ ਦਹੀਂ ਇੱਕ ਬੁਰਕੀ, ਟੇਸਟੀ ਬਣੇ, ਨੂਣ ਮਿਰਚ ਠੀਕ ਆ।
ਪਤਾ ਨਹੀਂ, ਮੈਨੂੰ ਤਾਂ ਆਇਆ ਨਹੀਂ ਟੇਸਟ ਜਾਂ ਇੱਕ ਬੁਰਕੀ ਖਾ ਕੇ।
ਹੂੰ
ਆਏਂ ਰੋਟੀ ਖਾਂਦੇ ਕਦੇ ਕਹਿਣਗੇ ਚੁੱਪ।
ਪਤਾ ਨਹੀਂ ਗਰਮ ਕਰਕੇ ਉਹ ਐਂ ਨਿਕਲ ਗਏ ਅੰਦਰ।
ਹੂੰ ਹੈ।
ਪਰੌਂਠੇ ਤਾਂ ਖਾਣੇ ਨਹੀਂ
ਹਰੇ ਧਨੀਆ ਤੇ ਸੁੱਕੇ ਧਨੀਆ ਦਾ ਇੰਨਾ ਸੋਹਣਾ ਫਲੇਵਰ ਆ ਰਿਹਾ ਜੋ ਮੈਂ ਸੁੱਕੇ ਧਨੀਆ ਪਤਾ ਕਿਵੇਂ ਕੀਤਾ, ਮੈਂ ਨਾ ਐਤਕੀ ਗ੍ਰਾਈਂਡ ਨਹੀਂ ਕੀਤਾ ਮਿਕਸੀ 'ਚ।
ਇਹ ਧਨੀਆ ਖਾਂਦਾ ਹੁੰਦਾ ਸੀ ਅੱਗੇ ਵੀ।
ਉਹ ਯਾਰ ਕੀ ਨਿਕਲ ਗਿਆ ਸੀ?
ਮੈਂ ਹੁਣ ਮੰਮੀ ਜਦੋਂ ਆਲੂ ਤੇ ਮੇਰਾ ਆਹ ਮਿਰਚਾਂ ਦੇ ਪਿਆਜ਼ ਗ੍ਰਾਈਂਡ ਕੀਤੇ ਨੇ ਚੋਪਰ 'ਚ, ਮੈਂ ਵਿੱਚ ਹੀ ਸੁੱਕਾ ਧਨੀਆ ਪਾ ਲਿਆ ਬਈ ਮੁੱਠੀ ਭਰ ਕੇ।
ਹਾਂ, ਉਹ ਵੀ ਕਰੇ। ਵਧੀਆ ਰਹੇਗੀ।
ਹਾਏ, ਉਹਦੇ ਵਿੱਚ ਹੀ ਗ੍ਰਾਈਂਡ ਕਰਿਆ, ਇੰਨਾ ਸੋਹਣਾ ਜੋਬਨ ਟੇਸਟ ਆ ਰਿਹਾ, ਬਹੁਤ ਜ਼ਿਆਦਾ ਕਰਾਰੇ ਬਣੇ ਹੋਏ, ਕਰਾਰੀਆਂ ਨੇ ਹਰੀਆਂ ਮਿਰਚਾਂ। ਅੱਜ ਮੈਂ ਲਾਲ ਮਿਰਚ ਨਹੀਂ ਪਾਈ,
ਮੈਨੂੰ ਕੋਈ ਟੇਸਟ ਜਿਹਾ ਨਹੀਂ ਆ ਰਿਹਾ।
ਹਰੀਆਂ ਮਿਰਚਾਂ ਹੀ ਪਾਈਆਂ ਨੇ ਅੱਜ।
ਹੂੰ
ਮਿੱਠੀ ਮਿੱਠੀ ਅੱਗ ਤੇ ਦਾਗ ਨਹੀਂ ਲੱਗਦਾ ਕੋਲ। ਤੂੰ ਇੱਥੇ ਐਂ ਰੱਖ ਨਾ ਤੇ ਰੱਖ।
ਲੱਗਦੇ ਨੇ ਪਰੌਂਠੇ ਗਰਮ ਗਰਮ ਹੀ ਸਵਾਦ।
ਇਹ ਤਾਂ ਹੈ।
ਲੈ ਜਾਓ ਹੁਣ ਇੱਧਰੋਂ ਦਿਖਾ।
ਯੈਸ।
ਵਧੀਆ ਵਧੀਆ।
ਦੇਸੀ ਘਿਓ ਨਾਲ ਅੰਬ ਆਹ, ਨਿੰਬੂ ਦੇ ਅਚਾਰ ਨਾਲ ਸਿੰਪਲ ਪਰੌਂਠੀ, ਦੇਸੀ ਘਿਓ ਨਾਲ ਆਲੂ ਦੇ ਪਰੌਂਠੇ। ਚੈੱਕ ਕਰੋ ਕਿੱਡਾ ਪਰੌਂਠਾ।
ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਫ੍ਰੀ ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਮੰਮੀ ਦੇ ਘਰੇ। ਸਾਰੇ ਜਾਣੇ ਤਿਆਰ ਹੋ ਗਏ। ਦੇਖੋ, ਮੈਂ ਤਾਂ ਕੋਟੀ ਵੀ ਪਾ ਲਈ ਤੇ ਨਾਲ ਸ਼ੂਜ਼ ਪਾ ਲਏ ਤੇ ਨਾਲ ਗ੍ਰੀਨ ਸੂਟ ਪਾ ਲਿਆ, ਤੇ ਸੋਹਮ ਵੀ ਸਾਡੇ ਨਾਲ ਜਾ ਰਿਹਾ ਤੇ ਮੰਮੀ ਜਾ ਰਹੀ ਆ ਤੇ ਜੋ ਵੀ ਘਰੇ ਆ। ਤੇ ਹੁਣ ਆਪਾਂ ਚੱਲਦੇ ਆ, ਫਿਰ ਤੁਹਾਨੂੰ ਮਿਲਦੇ ਆ ਉੱਧਰ ਜਾ ਕੇ, ਦੇਖਦੇ ਆ ਕਿੱਦਾਂ ਦਾ ਮਾਹੌਲ ਆ। ਲਓ ਜੀ ਗਾਇਜ਼, ਬੈਂਗਣੀ ਦੀ ਸਬਜ਼ੀ ਖਾ ਲਓ। ਬੈਂਗਣੀ ਤੋੜਨ ਲੱਗੇ ਆ, ਮੰਮੀ ਕੀ ਬਾੜੀ 'ਚ ਬੈਠੇ ਆ। ਦੇਖੋ, ਇੱਧਰ ਆਲੂ ਬੀਜੇ ਹੋਏ ਨੇ ਡੈਡੀ ਨੇ, ਗੋਭੀ ਬੀਜੀ ਹੋਈ ਆ, ਇੱਧਰ ਵੀ ਗੋਭੀ ਬੀਜੀ ਹੋਈ ਆ, ਇੱਧਰ ਲਸਣ ਬੀਜਿਆ ਹੋਇਆ ਹਨਾ ਦੀਦੀ? ਆ ਲਸਣ ਆ ਦੀ ਦੀਦੀ ਤੋੜ ਕੇ
ਹੂੰ, ਲਸਣ ਪਿਆਜ਼।
ਲਹਣ ਲਹਣ ਉਹ ਲਹਣ ਉਹ ਲਹਣ।
ਹਟੀ ਆ ਬੈਂਗਣੀ। ਆ ਦੇਖੋ, ਇੱਧਰ ਬੈਂਗਣੀ ਲੱਗੀ ਹੋਈ ਸੀ, ਹਜੇ ਛੋਟੇ ਛੋਟੇ ਹੋਰ ਲੱਗੇ ਹੋਏ ਨੇ। ਚੈੱਕ ਕਰੋ ਤੁਸੀਂ ਬੈਂਗਣੀ ਦੀ, ਇੱਕ ਹਰੀ ਬੈਂਗਣੀ ਆ ਵਿੱਚ, ਆ ਦੇਖੋ ਵਿੱਚ ਪਰਪਲ ਆ, ਵਿੱਚ ਗ੍ਰੀਨ ਆ ਹਨਾ ਸ਼ੋਮੀ, ਦੋ ਤਰ੍ਹਾਂ ਦੀ ਆ ਹਨਾ।
ਹੂੰ।
ਅਸੀਂ ਚੁੰਨੀ ਵਿਛਾ ਕੇ ਚੁੰਨੀ ਜੀ ਪਾ ਲਈ। ਦੇਖੋ ਧਨੀਆ ਕਿੰਨਾ ਸੋਹਣਾ ਲੱਗਦਾ, ਗ੍ਰੀਨ ਗ੍ਰੀਨ, ਹਰਾ ਹਰਾ।
ਗ੍ਰੀਨ ਗ੍ਰੀਨ ਹੀ ਨੇ।
ਆ ਮੇਥੇ ਦੇਖੋ, ਉਹ ਦੇਖੋ ਧਨੀਆ, ਸਾਗ, ਡੈਡੀ ਨੇ ਸਾਰਾ ਕੁਝ ਬੀਜਿਆ ਹੋਇਆ।
ਸਾਰਾ ਕੁਝ ਇੱਥੇ ਹੀ ਬੰਦ ਕਰ ਲਓ। ਨਾ ਇੰਨੇ ਖੁੱਲੇ ਇੰਨੇ ਖੁੱਲੇ ਬੈਂਗੜੀ ਬੈਂਗੜੀ
ਸ਼ਲਗਮ ਵੀ ਨੇ, ਮੂਲੀਆਂ ਵੀ ਨੇ ਹਨਾ ਦੀਦੀ?
ਹੂੰ, ਸਲਗਮ ਵੀ।
ਬੂੰਗੜੀ।
ਤੁਸੀਂ ਤਾਂ ਮੂਲੀਆਂ ਘਰ ਦੀਆਂ ਖਾਣ ਲੱਗ ਗਏ ਹਨਾ।
ਹਾਂ, ਸਲਗਮ ਵੀ ਲੱਗੇ।
ਹੋ ਜਾਂਦੇ ਨੇ ਡੈਡੀ ਹੁਣੀ। ਚੱਲ ਭੁੰਡੀ ਚਲੋ।
ਚਲੋ ਆਓ ਚਲੋ।
ਗੋਭੀ ਦਿਖਾ ਉਧਰ।
ਆ ਪਿਆਜ਼ ਬੀਜੇ ਹੋਏ ਨੇ ਡੈਡੀ ਨੇ ਤੇ ਇੱਧਰ ਮੂਲੀਆਂ ਨੇ ਤੇ ਸ਼ਲਗਮ ਵੀ ਨੇ।
ਗੋਭੀ ਦਾ ਫੁੱਲ ਦਿਖਾ।
ਆਹ ਦੇ ਗੋਭੀ ਦਾ ਫੁੱਲ ਦਿਖਾਵਾਂ ਤੁਹਾਨੂੰ, ਸੱਚੀ ਮਿੱਚੀ ਦੀ ਗੋਭੀ ਲੱਗੀ ਹੋਈ, ਦੇਖੋ ਚੈੱਕ ਕਰੋ। ਇਹ ਲੈ ਦੇਖੋ, ਆਹ ਦੇਖੋ ਸਾਰੀ ਗੋਭੀ ਬੀਜੀ ਹੋਈ। ਤੇ ਆਹ ਦੇਖੋ, ਇਹਦੇ ਉਹ ਨਹੀਂ ਲੱਗੀਆਂ, ਅੱਲਾਂ ਨਹੀਂ ਲੱਗੀਆਂ ਤੁਹਾਡੇ? ਆਹ ਸਰਦੀ ਵਾਲੀਆਂ ਅੱਲਾਂ ਲੱਗੀ।
ਗੋਭੀ, ਇੱਕ ਹੋਰ ਗੋਭੀ ਗ੍ਰੀਨ ਗੋਭੀ ਗੋਭੀ ਗੋਭੀ।
ਆਹ ਦੇਖੋ, ਤੁਹਾਨੂੰ ਸਰਦੀ ਵਾਲੀਆਂ ਸਬਜ਼ੀ ਅੱਲਾਂ ਲੱਗੀਆਂ ਹੋਈਆਂ ਦਿਖਾਵਾਂ। ਦੇਖੋ ਤਿੰਨ ਲੱਗ ਗਈਆਂ ਹੋਈਆਂ ਨੇ, ਛੋਟੀਆਂ ਨੇ ਹਜੇ, ਛੋਟੇ ਬੇਬੀ ਨੇ ਹਜੇ।
ਉਹਦੇ ਸਾਹਮਣੇ।
ਆਹ ਦੇਖੋ, ਆਹ ਦੇਖੋ, ਇਹ ਸਾਰੀਆਂ ਅੱਲਾਂ ਨੇ ਸਰਦੀ ਵਾਲੀਆਂ, ਲੌਕੀ ਕਹਿ ਦਿੰਦੇ ਨੇ ਜਿਹਨੂੰ ਲੌਕੀ, ਠੀਕ ਹੈ ਜੀ, ਉਹ ਚੀਜ਼ ਆ।
ਕਿੱਥੇ? ਹਾਂ। ਮੰਮੀ
ਤੇ ਆਹ ਗੋਭੀ ਲੱਗੀ ਹੋਈ ਆ, ਮੂਲੀਆਂ ਨੇ, ਸ਼ਲਗਮ ਨੇ, ਤੁਹਾਨੂੰ ਮੈਂ ਦਿਖਾਉਣੀ ਆ ਨੇੜਿਓਂ।
ਆ ਮੰਮੀ, ਮੈਂ ਆਹ ਫੜ ਕੇ ਰੱਖੂੰ ਦੋ।
ਲੈ ਫੜ ਲੈ ਇੱਥੋਂ ਚੰਗੀ ਤਰ੍ਹਾਂ। ਆਹ ਦੇਖੋ ਮੂਲੀ ਦਿਖਾਵਾਂ ਤੁਹਾਨੂੰ, ਮੂਲੀਆਂ ਮੰਮੀ ਹੁਣੀ ਘਰ ਦੀਆਂ ਖਾਂਦੇ ਨੇ।
ਹਮ,
ਆਹ ਚੈੱਕ ਕਰੋ ਮੂਲੀ, ਆਹ ਦੇ ਇਹ ਮੂਲੀਆਂ ਨੇ।
ਹਾਂ।
ਸ਼ਲਗਮ ਦਿਖਾਵਾਂ, ਸ਼ਲਗਮ ਸ਼ਲਗਮ ਉੱਥੇ ਮੈਂ ਦੇਖੀ ਸੀ, ਲਿਆ।
ਮੰਮੀ ਚੁੰਨੀ,
ਆਹ ਤੇ ਸਲਗਮ ਲੱਗਾ ਹੋਇਆ।
ਹਾਂ, ਸ਼ਲਗਮ ਲੱਗੇ ਹੋਏ। ਆਹ ਦੇਖੋ, ਆਹ ਸ਼ਲਗਮ ਨੇ।
ਮੰਮੀ ਫੜਿਓ, ਮਾਸੀ ਫੜਿਓ।
ਆਹ ਦੇਖੋ ਕਿੱਡਾ ਵੱਡਾ।
ਹੂੰ ਹਾਂ ਮੰਮੀ, ਅੱਲਾਂ ਬਹੁਤ ਲੱਗ ਰਹੀਆਂ ਨੇ, ਪਰ ਇਹਨਾਂ ਦੇ ਉੱਤੇ ਕੋਈ ਉਹ ਪਾਓ। ਹਾਂ, ਮੰਮੀ ਤਿਆਰ ਹੋਈ ਖੜੀ ਆ, ਮੰਮੀ ਨੇ ਜਾਣਾ ਬਾਜ਼ਾਰ। ਸਾਰੀ ਸਬਜ਼ੀ ਲਾਈ ਹੋਈ ਹੈ ਡੈਡੀ ਨੇ, ਤੇ ਇੱਧਰ ਆਪਣਾ ਦੇ ਛੋਲਿਆਂ ਦਾ ਸਾਗ ਲਾਇਆ ਹੋਇਆ ਆ। ਇੱਧਰ ਵੀ ਸਾਗ ਬੀਜਿਆ ਹੈ, ਇਹ ਚ ਛੋਲਿਆਂ ਦਾ ਸਾਗ ਆ ਦੇਖੋ। ਹਾਂ, ਇੱਧਰ ਲਸਣ ਬੀਜਿਆ ਹੋਇਆ, ਗੋਭੀ ਆ, ਇਹ ਬੱਟਾਂ ਦੇ ਲਾਈ ਹੋਈ ਆ ਡੈਡੀ ਨੇ ਗੋਭੀ, ਇਹ ਹਜੇ ਛੋਟੀ ਆ। ਇੱਧਰ ਲਾਏ ਹੋਏ ਨੇ ਹਰੇ ਮਟਰ ਤੇ ਇੱਧਰ ਲੱਗੇ ਹੋਏ ਨੇ ਲਸਣ। ਦੀਦੀ ਕਹਿੰਦੀ ਚੋਰ ਆ ਗਏ ਬਾੜੀ 'ਚ। ਚੋਰ ਨਹੀਂ ਹੈਗੇ ਬਈ। ਮੰਮਾ ਦੀ ਜਾਨ, ਮੰਮਾ ਦਾ ਲੱਡੂ ਭਾਂਡੇ ਮਾਂਜਦਾ ਮੰਮਾ ਦਾ ਲੱਡੂ ਆ।
ਟਿਊਸ਼ਨ ਤੇ ਜਾਣਾ ਸੀ ਮੈਂ ਤਾਂ ਨਹਾ ਕੇ।
ਤੁਸਕ ਵੀ ਗਰਮ ਪਾਣੀ ਨਾਲ ਧੋ ਦੇ, ਗੀਜ਼ਰ ਲਾਇਆ ਹੋਇਆ ਸੀ ਉਧਰਲੀ ਟੂਟੀ ਖੋਲ ਲੈ, ਇਹਨੂੰ ਬੰਦ ਕਰ ਦੇ। ਆ ਮਲਾਈ ਜੀ ਉੱਤਰ ਜੂ ਗਰਮ ਪਾਣੀ ਨਾਲ। ਤੇ ਇੱਕ ਆਹ ਤਵਾ ਵੀ ਧੋਣਾ, ਜੋਬਨ ਨਾ ਸਵਾਦ ਲਾ ਕੇ ਹਟਿਆ ਹੁਣ ਤਵੇ ਤੇ ਪਤਾ ਨਹੀਂ ਕੀ ਬਣਾ ਕੇ ਖਾਧਾ, ਪਰੌਂਠਾ ਗਰਮ ਕਰਕੇ ਖਾਧਾ। ਦੇਖ ਦੇਖ, ਇਹ ਮੇਰੀ ਗੈਰ ਹਾਜ਼ਰੀ ਚ ਇਹੀ ਕੁਛ ਕਰਦਾ ਹੁੰਦਾ। ਮੈਂ ਘਰੇ ਹੈ ਨਹੀਂ ਸੀ, ਮੈਂ ਚੱਲੀ ਗਈ ਸੀ ਮੰਮੀ ਦੇ ਘਰੇ। ਤੇ ਹੁਣ ਆ ਦੇਖੋ, ਆ ਕੇ ਮੈਂ ਧਰੀ ਆ ਚਾਹ ਤੇ ਦੁੱਧ ਕੱਢਿਆ ਜੱਗ 'ਚ, ਉਹਨੂੰ ਦਿੱਤੀ ਆ ਤੁਸਕ ਜੋਬਨ ਨੂੰ, ਕਿਹਾ ਮੈਂ ਕਿਹਾ ਮਾਂਜ ਦੀ ਆ। ਕੱਲ੍ਹ ਵਾਲੀਆਂ ਹਜੇ ਪਈਆਂ ਨੇ, ਆ ਹੁਣ ਖਵਾਉਂਗੀ ਇਹਨਾਂ ਨੂੰ, ਦਾਦੀ ਨੂੰ, ਪੋਤੇ ਨੂੰ, ਜੋਬਨ ਨੂੰ ਤੇ ਮੰਮੀ ਨੂੰ। ਆ ਲਿਆਈ ਆ ਮੈਂ ਮੰਮੀ ਦੇ ਘਰੋਂ ਸਬਜ਼ੀਆਂ। ਦੇਖੋ ਜੋਬਨ, ਆ ਦੇਖ ਜੋਬਨ,
ਚਿੱਟੀ ਬੈਂਗਣੀ।
ਇਹ ਚਿੱਟੀ ਬੈਂਗਣੀ ਆ ਦੇਖੋ, ਆ ਹਰੀ ਆ, ਕਿੰਨੀਆਂ ਕਿਊਟ ਲੱਗਦੀਆਂ ਨੇ ਜੋਬਨ, ਦੇਖ ਲੈ ਹਨਾ, ਚਮਤਕਾਰ ਦੇਖ ਲੈ ਤੂੰ ਰੱਬ ਦੇ ਕਿੱਦਾਂ ਦੇ ਨੇ ਵੀ। ਰੰਗ ਬਰੰਗੀਆਂ ਚੀਜ਼ਾਂ ਦੇਖ ਲਓ, ਸਬਜ਼ੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਕਲਰਫੁੱਲ ਨੇ, ਕਿੰਨੀਆਂ ਸੋਹਣੀਆਂ। ਆਹ ਦੇਖ ਲਓ ਵਾਈਟ ਕਿੰਨਾ ਸੋਹਣਾ, ਇੱਕ ਇਹ ਆ, ਇੱਕ ਹੋਰ ਆ। ਛੋਟੀ ਭੈਣ ਨੇ ਆ ਦੇ, ਇਹ ਖਰਾਬ ਹੋ ਰਿਹਾ ਸੀ, ਛੋਟੀ ਭੈਣ ਨੇ ਤੋੜ ਕੇ ਦਿੱਤੀਆਂ ਨੇ ਮੈਨੂੰ ਸਬਜ਼ੀ, ਕਹਿੰਦੀ ਲੈ ਜਾ ਇਹ ਬਣਾ ਲਿਓ ਅੱਜ। ਆਹ ਹੁਣ ਇਹਨਾਂ ਨੂੰ ਚਾਹ ਨਾਲ ਖਵਾਵਾਂਗੇ ਤਿਲਾਂ ਵਾਲੀਆਂ ਪਿੰਨੀਆਂ ਜਿਹੜੀਆਂ ਮੈਂ ਕੱਲ ਲੈ ਕੇ ਆਈ ਸੀ। ਮੱਖੀਆਂ ਕਿੱਥੋਂ ਆ ਗਈਆਂ ਅੰਦਰ?
ਬਾਹਰੋਂ।
ਭਈ ਬਾਹਰ ਨਾ ਜਾਲੀ ਵਾਲਾ ਗੇਟ ਨਾ ਖੋਲਿਆ ਕਰੋ, ਮੱਖੀਆਂ ਬਹੁਤ ਆਉਂਦੀਆਂ ਨੇ ਅੰਦਰ। ਆਲ ਆਊਟ ਲਾਉਣੀ ਪਊ ਹੁਣ ਮੈਨੂੰ। ਸਾਡਾ ਫਰਿੱਜ ਵੀ ਸਾਫ਼ ਕਰਨ ਵਾਲਾ ਹੋਇਆ ਪਿਆ, ਕਰਾਂਗੇ।
ਮੇਰਾ ਆਖਰੀ ਕੋਲਾਂ ਦੇ ਦੰਦ ਤੋੜ ਦੂਗਾ ਤੇਰਾ ਉਹਨਾਂ ਪੰਗੇ ਲਈ ਪੈ ਕੇ ਤੂੰ ਵੀ ਕਰ ਪੰਗੇ ਲਈ ਜਾਂਦੀ ਨੇ।
ਮੰਮੀ ਉਹ ਬੈਠੀ ਆ, ਕੱਲ ਵਾਲਾ ਬਲੌਗ ਦੇਖਦੀ ਆ। ਕੱਲ ਮੰਮੀ ਦਾ ਪਾਰਾ ਵਧਿਆ ਪਿਆ ਤੀ ਮੰਮੀ ਦੇ ਘਰ ਵਾਲੇ ਨਾਲ। ਮੰਮਾ ਦਾ ਲੱਡੂ ਆ ਬੈਠਾ ਟੀਵੀ ਦੇਖਦਾ, ਇਹ ਅੰਗਰੇਜ਼ਾਂ ਜੇ ਨੂੰ ਦੇਖਦਾ ਰਹਿੰਦਾ ਨਾ,
ਇਹ ਉਹ ਵੀ ਕਰਦਾ ਡਾਂਸ।
ਫਿਰ ਉਵੇਂ ਕੁਛ ਇਹ ਕਰੀ ਜਾਂਦਾ ਸਾਡੇ ਨਾਲ। ਉਹਦੇ ਆ ਬੈਠਾ ਆਰਾਮ ਨਾਲ। ਲਓ ਜੀ, ਹੁਣ ਮੈਂ ਚਾਹ ਧਰੀ ਹੋਈ ਆ, ਹੁਣ ਚਾਹ ਪੀਵਾਂਗੇ।
ਉਹ ਤਵਾ ਕਿਵੇਂ ਮੰਜਣਾ?
ਤਵੇ ਤੇ ਨਾ ਸਾਬਣ ਲਾ ਕੇ ਆ ਰੋੜਾ ਘਸਾ ਦੇ, ਆ ਘਸਾ ਦੇ ਤਵੇ ਤੇ ਸਾਬਣ ਲਾ ਕੇ।
ਤੱਤਾ ਪਾਣੀ ਪਾ ਲਾ ਤੇ।
ਸਾਰੀ ਸੈਲਫ ਕਿੰਨੀ ਗੰਦੀ ਕਰੀ ਆ ਜੋ ਬਣਾ ਭਾਂਡੇ ਮਾਂਜ ਮਾਂਜ ਕੇ।
ਹਾਂ।
ਜੋ ਵੀ ਆਏ ਨੀ, ਕੱਪੜਾ ਘਸਾ ਲਾ ਨਾ ਸਾਬਣ ਵਾਲਾ, ਸਾਬਣ ਲਾ ਕੇ। ਹਾਂ, ਹੁਣ ਰੋੜਾ ਮਾਰ ਦੇ ਉੱਪਰ।
ਇੱਧਰ ਗਏ ਸੱਸ ਨੂੰ ਤੇ ਕੰਮ ਚੈੱਕ ਕਰੋ, ਬਲਬ ਲਗਾ ਰਹੇ ਨੇ।
ਲਾ ਕਰ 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 ਹੋਣਾ।
ਫਿਟਨੈਸ ਲੱਤਾਂ ਦੀ ਅੱਜ ਪਤਾ ਲੱਗਦਾ ਗੇਟ ਤੇ ਚੜ੍ਹ ਕੇ ਵੀ ਕਿੰਨਾ ਜ਼ੋਰ ਲੱਗਦਾ।
ਆ ਦੇ ਲਾ, ਤੇਰੀ ਮਾਂ ਕਿਵੇਂ ਗੇਟ ਤੇ ਚੜੀ ਖੜੀ ਆ। ਇਹ ਬਿਜਲੀ ਵਾਲਾ ਅੱਜ ਨਵਾਂ ਲਿਆਂਦਾ।
ਇਹ ਉਰੋਂ ਠੀਕ ਆ, ਬਸ ਆ ਤਾਰ ਬੰਨ ਦੇ ਮੰਮੀ ਕਸ।
ਮੈਂ ਮੰਮਾ ਨੂੰ ਕਿਹਾ ਸੀ ਮੈਂ ਕਰ ਦਿੰਨਾ, ਪੰਗੇ ਲੈਣ ਨੂੰ ਨਹੀਂ ਹਟਦੇ, ਫੇਰ ਕਹੋਗੇ ਸਰੀਰ ਚ ਦੁਖਣ ਲੱਗ ਗਿਆ।
ਲੱਤਾਂ ਦੁਖਣ ਲੱਗ ਗਈ।
ਇਹ ਸਾਡਾ ਬਿਜਲੀ ਆ।
ਭੱਜਣ ਭੱਜਣ ਜਾਇਆ ਕਰੀਏ ਜੋ ਹੁਣ ਜਾਨ ਨਹੀਂ ਹੈਗੀ ਸਰੀਰ ਚ ਹੁਣ ਜਦ।
ਅੱਛਾ, ਭੱਜਣਾ ਕਾਹਨੂੰ?
ਮੰਮੀ ਪੰਜ ਉੱਠ ਕੇ ਬੈਠਕ ਲਾ ਕੇ ਦੇਖੋ, ਜਦੀ ਹਵਾ ਟਾਈਟ ਹੋ ਜੂ।
ਰੋਟੀ ਤੂੰ ਬਣਾ ਲਈ ਸ਼ਾਮ ਨੂੰ ਫਿਰ।
ਠੀਕ ਆ।
ਹੂੰ।
ਮੈਂ ਤਾਂ ਰੋਜ਼ ਤੇ ਲਾਉਣਾ ਬਈ ਦੱਸ।
ਲਾ ਲਿਆ ਕਰ ਵਧੀਆ।
ਥੱਪਾ।
ਓਹੋ, ਉੱਥੇ ਟੰਗ ਦਾ ਲੈ ਉਹਦੇ ਬਾਬੇ ਦੇ ਪਲਾਟ 'ਚ ਬੱਲਬ ਵੀ ਉੱਥੇ ਰਸ ਕੇ ਉਹਨੇ ਮੋਤੀ ਪਰਾਉਣੇ ਨੇ। ਬੱਲਬ ਦਾ ਲੈ ਚਾਨਣ ਤਾਂ ਆਪਣੇ ਬਾਰਾਂ 'ਚ ਚਾਹੀਦਾ। ਆ ਲੈ ਲਓ, ਹੁਣ ਟੁੱਟੇ ਜਿਹੇ ਹੱਥ ਨਾਲ ਪੈਂਦੀ ਨਹੀਂ ਤੇ ਇਹ ਹੁਣ ਪਤਾ ਨਹੀਂ ਕੀ ਕਰੀ ਵੀ ਕਰੀ ਜਾਂਦੀ ਆ।
ਬਸ।
ਆਓ।
ਕਿੱਥੇ ਗਿਆ ਦੂਜਾ ਬੱਲਬ?
ਆ ਦੀ।
ਤਾਰਾਂ ਹੀ ਤਾਰਾਂ ਕਰਤੀਆਂ ਇੱਕ ਜਗ੍ਹਾ ਤੇ।
ਹਾਂ ਲੱਡੂ।
ਚਲੋ ਬਾਈ, ਟਿਊਸ਼ਨ ਦਾ ਟਾਈਮ ਹੋਣ ਵਾਲਾ।
ਮੇਰਾ ਅੱਬਾ ਪਾਓ।
ਕੱਪੜੇ ਚੇਂਜ ਕਰਦਾ ਮੈਂ ਤਾਂ।
ਹਾਏ ਜੋ ਹੁਣ ਤਾਂ ਸਾਰਾ ਸਰੀਰ ਹਿੱਲ ਗਿਆ ਲੱਤਾਂ ਤੇ ਚੜ ਕੇ।
ਕਿਹਾ ਕਿਹਨੇ ਸੀਗਾ ਚੜਨ ਨੂੰ?
ਚੜੇ ਨਹੀਂ ਕਦੇ।
ਹੂੰ।
ਮੈਂ ਭਾਂਡੇ ਮਾਂਜੀ, ਚਾਹ ਵਾਲੇ ਹੋ ਗਏ ਹੋਣੇ।
ਪੰਗੇ ਵੀ ਤੁਸੀਂ ਲੈਂਦੇ ਹੋ।
ਮੂੰਹ ਵੀ ਸੁੱਕ ਗਿਆ ਮੇਰਾ ਤਾਂ।
ਕੰਚ ਦੇ ਗਲਾਸ ਚ ਪਾਣੀ ਨਿੱਕੂ ਜਿਹਾ। ਚਲੋ ਗਾਇਸ, ਮਿਲਦੇ ਹਾਂ ਤੁਹਾਨੂੰ ਸ਼ਾਮ ਨੂੰ।
ਹਮ, ਚਾਹ।
ਸ਼ਾਮ ਨੂੰ ਦਾ ਟਾਈਮ, ਸ਼ਾਮ ਦੇ ਵੱਜ ਗਏ ਨੇ ਛੇ।
ਅੱਜ ਬਲੌਗ ਘੱਟ ਬਣਾਇਆ ਆਪਾਂ ਨੇ ਹਨਾ।
ਬਾਹਰੋਂ ਦੇਖਣ ਚ ਐਂ ਲੱਗਦਾ ਜਿਵੇਂ ਰਾਤ ਦੇ ਸੱਤ ਅੱਠ ਵਜੇ ਹੁੰਦੇ ਨੇ ਤਾਂ ਹੀ ਰੋਟੀ।
ਹਨੇਰਾ ਬਹੁਤ ਹੋ ਗਿਆ ਬਾਹਰ। ਪਤਾ ਕੀ ਹੋਇਆ, ਮੈਂ ਆਹ ਸਾਰਾ ਸਮਾਨ ਚੱਕ ਕੇ ਹੁਣ ਅੰਦਰ ਲੈ ਕੇ ਆਈ ਆ। ਪਹਿਲਾਂ ਮੈਂ ਬਾਹਰ ਲੈ ਕੇ ਗਈ ਸਾਰਾ ਚੱਕ ਕੇ। ਸਾਡਾ ਨਾ ਬਾਹਰਲਾ ਬੱਲਬ ਖਰਾਬ ਹੋ ਗਿਆ, ਬੱਚਿਆਂ ਨੇ ਅੱਜ ਬੋਲ ਮਾਰ ਕੇ ਸਿੱਟ ਸੁੱਟ ਦਿੱਤਾ ਬੱਲਬ। ਬੱਲਬ ਖਰਾਬ ਹੋ ਗਿਆ ਤੁਹਾਡੀ ਵਜ੍ਹਾ ਕਰਕੇ ਜੋ ਹੁਣ। ਅੱਜ ਮੈਂ ਬਣਾਏ ਨੇ ਜੀ ਦਾਲ ਚੌਲ। ਦਾਲ ਨੂੰ ਹੁਣ ਮੈਂ ਤੜਕਾ ਲਾਉਣਾ ਤੇ ਮੈਂ ਨਾਲ ਬੈਂਗਣੀ ਫਰਾਈ ਕਰਨ ਲੱਗੀ ਆ ਚੌਲਾਂ ਦੇ ਨਾਲ ਖਾਣ ਵਾਸਤੇ।
ਨੂਨ ਵਾਲੀ ਬਣਾਇਓ ਮੰਮੀ ਦਾਲ।
ਤਵੇ ਤੇ ਫਰਾਈ ਕਰੂੰਗੀ ਮੈਂ ਬੈਂਗਣੀ। ਤੇ ਮੈਂ ਕੱਟ ਲਈ ਤੇ ਹੁਣ ਮੈਂ ਇਹਨੂੰ ਕੱਟ ਕੇ ਧੋ ਲੂੰਗੀ। ਆਹ ਦੇਖੋ, ਕੱਟ ਕੇ ਧੋ ਲੈਣੀ ਚੰਗੀ ਤਰ੍ਹਾਂ। ਮੰਮੀ ਕੇ ਘਰ ਦੀ ਬੈਂਗਣੀ ਹੈ, ਦੇਖੋ ਕੋਈ ਖਰਾਬ ਨਹੀਂ ਨਿਕਲੀ ਸਾਰੀ ਚੋਂ। ਆ ਜਿੰਨੀਆਂ ਵੀ ਮੈਂ ਕੱਟੀਆਂ ਨੇ, ਤੇ ਇਹਨਾਂ ਨੂੰ ਹੁਣ ਆਪਾਂ ਧੋ ਲਾਂਗੇ। ਧੋ ਕੇ ਇਹਨੂੰ ਮੈਂ ਤਵੇ ਤੇ ਫਰਾਈ ਕਰੂੰਗੀ, ਲੂਣ ਮਿਰਚ ਹਲਦੀ ਪਾ ਕੇ ਬਸ ਤੇ ਥੋੜਾ ਜਿਹਾ ਤੇਲ ਪਾ ਕੇ।
ਬਾਜ਼ਾਰ ਦੀ ਨਾ ਕੈਮੀਕਲ ਵਾਲੀ ਹੁੰਦੀ ਆ।
ਇਹ ਆਪਾਂ ਚੌਲਾਂ ਨਾਲ ਖਾਵਾਂਗੇ। ਤੇ ਹੁਣ ਮੈਂ ਲਾਉਣ ਲੱਗੀ ਹਾਂ ਦਾਲ ਨੂੰ ਤੜਕਾ।
ਆ ਕਿਹਦੀ ਆ ਮੰਮਾ ਪਿੰਨੀ?
ਪਤੀਲਾ ਅੰਦਰ ਨਹੀਂ ਹੈ, ਖਾ ਲਾ, ਮੈਂ ਖਾਧੀ ਸੀ। ਆਹ ਦਿਖਾਈ ਦਾਲ।
ਸਵਾਦ ਵਾਲੀ ਆ।
ਖਾ ਲਾ। ਆ ਦੇਖੋ, ਦਾਲ ਮੈਂ ਬਾਹਰੇ ਬਣਾ ਲਈ ਤੀ, ਹੁਣ ਮੈਂ ਅੰਦਰ ਲਿਆਈ ਆ ਚੱਕ ਕੇ ਦਾਲ। ਚੌਲ ਮੈਂ ਅੰਦਰ ਬਣਾ ਲਏ, ਚੌਲ ਆਪਣੇ ਬਣ ਕੇ ਰੈਡੀ ਨੇ, ਬਸ ਦਾਲ ਨੂੰ ਤੜਕਾ ਲਾਉਣਾ ਤੇ ਥੋੜੀ ਜਿਹੀ ਬੈਂਗਣੀ ਫਰਾਈ ਕਰਨੀ।
ਮੈਨੂੰ
ਬੈਂਗਣੀ ਤਾਂ ਮੈਂ ਤਵੇ ਤੇ ਫਰਾਈ ਕਰ ਲੈਣੀ। ਚਲੋ,
ਕਿੰਨੀ ਮਿੱਠੀ ਆ ਓਏ।
ਬਾਹਰਲੇ ਬੱਲਬ ਕਰਕੇ ਨਾ ਹੁਣ ਮੈਂ ਅੰਦਰ ਹੀ ਭੱਜੀ ਸਮਾਨ ਚੱਕ ਕੇ। ਅੱਜ ਮੰਮੀ ਸਮਾਰੀ ਜਾਂਦੀ ਆ ਬੈਠੀ, ਮਾਂ ਮੰਮੀ ਰਹਿਣ ਦੇ, ਐਵੇਂ ਨਾ ਟੱਕਰਾਂ ਮਾਰੀ, ਚਲੋ ਸਵੇਰੇ ਦੇਖਾਂਗੇ, ਸਵੇਰੇ ਕਰ ਲਾਂਗੇ। ਲੋ ਜੀ, ਬੈਂਗਣੀ ਧੋ ਲਈ ਐ, ਇਹਨੂੰ ਭੁੰਨ ਲਾਂਗੇ ਹੁਣ। ਬੈਂਗਣੀ ਫਰਾਈ ਹੋ ਰਹੀ ਹੈ ਇੱਧਰ ਤੇਲ ਦੇ ਵਿੱਚ, ਇੱਧਰ ਲੱਗ ਰਿਹਾ ਦਾਲ ਨੂੰ ਤੜਕਾ ਟਮਾਟਰ ਦਾ ਤੇ ਪਿਆਜ਼ ਦਾ ਤੇ ਜੀਰਾ ਪਾ ਕੇ ਵਿੱਚ। ਉਸ ਤੋਂ ਬਾਅਦ ਲਾਉਂਗੀ ਦੇਸੀ ਘਿਓ ਦਾ ਤੜਕਾ ਲਸਣ ਪਾ ਕੇ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਆਜੋ ਗਾਇਸ, ਜਿਹਨੇ ਜਿਹਨੇ ਦਾਲ ਚੌਲ ਖਾਣੇ ਆ। ਰਾਤ ਬੱਚਿਆਂ ਨੇ ਮੋਮੋਜ਼ ਵਗੈਰਾ ਖਾ ਲਏ ਤੇ ਅੱਜ ਸਵੇਰੇ ਅਸੀਂ ਖਾ ਲਏ ਆਲੂ ਵਾਲੇ ਪਰੌਂਠੇ। ਮੈਂ ਕਿਹਾ ਚਲੋ ਅੱਜ ਕੁਛ ਹਲਕਾ ਜਿਹਾ ਬਣਾਉਣੇ ਆ, ਤਾਂ ਕਰਕੇ ਆਪਾਂ ਦਾਲ ਚੌਲ ਬਣਾਏ ਆ।
ਚੈੱਕ ਕਰੋ, ਚੈੱਕ ਕਰੋ। ਇਹਦਾ ਕੀ ਕਰੋਗੇ?
ਇਹ ਦੇਸੀ ਘਿਓ 'ਚ ਤੜਕਾ ਲਾਉਂਗੀ ਇਹਦਾ, ਬਾਅਦ ਚ ਲਾਉਂਗੀ ਦਾਲ ਨੂੰ ਤੜਕਾ।
ਇਹ ਕੀ ਚ ਪਾਉਂਗੇ ਫਿਰ?
ਆਹ ਤੜਕਾ ਲਾ ਕੇ ਉਸ ਤੋਂ ਬਾਅਦ ਇਹ ਤੜਕਾ ਲਾਉਂਗੀ ਦੇਸੀ ਘਿਓ 'ਚ। ਮੈਂ ਇਹਨੇ ਥੋੜ੍ਹਾ ਜਿਹਾ ਧਨੀਆ ਕੱਟ ਲਾਂ ਜੀ। ਦਾਲ ਨੂੰ ਤੜਕਾ ਆਪਣਾ ਲੱਗ ਗਿਆ। ਇੱਧਰ ਦੇਸੀ ਘਿਓ ਦੇ ਵਿੱਚ ਮੈਂ ਲਸਣ ਫਰਾਈ ਕਰਕੇ ਹੁਣ ਦਾਲ ਦੇ ਵਿੱਚ ਪਾ ਦੂੰਗੀ। ਇਹਦੇ ਵਿੱਚ ਧਨੀਆ ਵੀ ਪਾਤਾ, ਤੜਕਾ ਵੀ ਲਾਤਾ। ਇੱਧਰ ਬੈਂਗਣੀ ਤੇ ਹਰੀਆਂ ਮਿਰਚਾਂ ਫਰਾਈ ਕਰ ਲਈਆਂ ਤੇ ਜੋ ਵੀ ਲੱਗਿਆ ਹੋਇਆ ਜੋਤ ਲਾਉਣ। ਮੰਮੀ ਰੈਸਟ ਤੇ ਆ, ਮੰਮੀ ਨੇ ਬੱਲਬ ਠੀਕ ਕਰਤਾ, ਲੱਡੂ ਜੋਤ ਲਾ ਰਿਹਾ।
ਹੋਰ ਹੋਰ
ਸ਼ੋਮੀ, ਸ਼ੂਜ਼ ਪਾ ਲਓ ਬੱਚੇ, ਸ਼ੂਜ਼ ਪਾ ਕੇ। ਕੋਟ ਲਿਆਓ, ਕਿੱਥੇ ਆ ਤੁਹਾਡਾ? ਦੇਖ ਲਓ ਇੱਧਰ ਕੰਮ ਚੈੱਕ ਕਰ ਲਓ ਇਹਦੇ ਨਿੱਕੇ ਜਿਹੇ ਦੇ। ਕੋਟ ਕਿੱਥੇ ਆ?
ਪਤਾ ਨਹੀਂ।
ਗ੍ਰੀਨ ਆ ਸੀ, ਲੈ ਕੋਟ ਪਾਵਾਂ ਜੋ ਭੱਜ ਉਧਰ ਕੱਦੂ ਘੁੱਗੀ ਦਾ ਅੱਜ
ਮੰਮੀ, ਮੈਂ ਕੇਕ ਲੈ ਕੇ ਆਉਣਾ ਚਿੱਟਾ, ਉਹਨਾਂ ਨੂੰ ਬਤਾਉਂਗਾ।
ਹੈ। ਆ ਜਾ।
ਮੈਂ ਮੈਂ ਨਾ ਉਹਨਾਂ ਵਾਸਤੇ ਨਾ ਦੇ ਚਾਕਲੇਟ
ਹਾਂ,
ਪੈਪ ਨਾ ਲੱਗਿਆ ਹੋਵੇ ਉਧਰ।
ਵਾਲੇ ਕੇਕ ਲੈ ਕੇ ਆਉਂਗਾ।
ਓਕੇ। ਉਹਨਾਂ ਨੇ ਕੇਕ ਤਾਂ ਲਿਆਂਦਾ ਹੋਇਆ, ਉਹ ਤਾਂ ਤੁਹਾਨੂੰ ਬੁਲਾ ਰਹੇ ਨੇ ਖਾਣ ਵਾਸਤੇ। ਕਹਿੰਦੇ ਕੱਗੂ ਕੱਦੂ ਘੁੱਗੀ ਦਾ ਕਹਿੰਦੇ ਬਰਥਡੇ ਆ, ਸ਼ੋਮੂ ਤੇ ਜੋਬਨ ਨੂੰ ਭੇਜ ਦੋ।
ਤੂੰ ਛੱਡਿਆ ਸੋ ਮੈਂ ਛੱਡਿਆ।
ਮਾਮੂ ਕਹਿੰਦਾ ਫੜੀ ਹੋਰ ਕਹਿਣਾ ਹੀ ਸੌਖਾ ਗਾ।
ਮਾਮੂ ਕਹਿੰਦਾ।
ਲਓ ਜੀ, ਟਾਈਮ ਵੱਜ ਗਏ ਨੇ ਸੱਤ, ਬੱਚੇ ਗਏ ਹੋਏ ਨੇ ਭਤੀਜਿਆਂ ਦੇ ਬਰਥਡੇ ਤੇ। ਮੈਂ ਤੇ ਮੰਮੀ ਲੱਗਿਆ ਬਈ ਰੋਟੀ ਖਾਣ, ਕਿਉਂਕਿ ਬੱਚੇ ਕਹਿੰਦੇ ਖਾ ਪੀ ਕੇ ਆਉਣਗੇ ਕੁਛ, ਫੋਨ ਆ ਗਿਆ ਸੀ ਉਹਨਾਂ ਦਾ। ਚਲੋ ਜੇ ਉਹਨਾਂ ਨੇ ਖਾਣੀ ਹੋਈ ਆ ਕੇ ਖਾ ਲੈਣਗੇ। ਹੁਣ ਮੈਂ ਤੇ ਮੰਮੀ ਲੱਗਿਆ ਖਾਣ ਵਾ, ਮੰਮੀ ਆਪਾਂ ਖਾ ਲਈਏ, ਬੱਚਿਆਂ ਨੇ ਖਾਣੀ ਹੋ ਖਾ ਲੈਣਗੇ। ਅਸੀਂ ਨਾਲ ਬੈਂਗਣੀ ਫਰਾਈ ਕਰ ਲਈ, ਵਿੱਚ ਹਰੀਆਂ ਮਿਰਚਾਂ, ਦਾਲ ਤੇ
ਵਧੀਆ। ਲਾਲ ਚ ਪਾ ਲੈਣਾ ਨਿੰਬੂ ਨਾ ਹੈਗਾ।
ਹਾਂ ਪਾ ਲਓ।
ਲੈ ਜੋੜ ਦੇ।
ਹਾਂ।
ਮੈਂ ਤਾਂ ਕਿਤੇ ਨਹੀਂ।
ਦਾਲ 'ਚ ਨਿੰਬੂ,
ਅੱਜ ਨਹੀਂ ਜੋ। ਹਾਂ, ਦਾਲ ਚ ਪਾ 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 ਬਸ।
ਮੰਮੀ ਕਹਿੰਦੀ ਦਾਲ 'ਚ ਨਿੰਬੂ ਨਿਚੋੜ ਦੇ।
ਵਧੀਆ ਹਾਜ਼ਮਾ।
ਲਓ ਜੀ ਗਾਇਸ, ਟਾਈਮ ਵੱਜ ਗਏ ਨੇ ਪੌਣੇ ਨੌ ਰਾਤ ਦੇ ਤੇ ਮੈਂ ਲੱਗਿਆ ਹੁਣ ਸੋਹਮ ਦਾ ਦੁੱਧ ਗਰਮ ਕਰਨ, ਜੋ ਕਿ ਮੈਂ ਡੇਲੀ ਅੱਠ ਵਜੇ ਕਰ ਦਿੰਦੀ ਹੁੰਦੀ। ਅੱਜ ਲੇਟ ਹੋ ਗਈ ਕਿਉਂਕਿ ਬੱਚੇ ਹੁਣ ਆਏ ਨੇ, ਬੱਚੇ ਖਾ ਪੀ ਕੇ ਆਏ ਨੇ। ਕੀ ਕੀ ਖਾ ਕੇ ਆਏ ਹੋ ਬੱਚੇ?
ਕੁਰਕੁਰੇ, ਪਨੀਰ, ਮੋਮੋਸ, ਪਨੀਰ ਟਿੱਕਾ, ਮਲਾਈ ਚਾਂਪ।
ਹੋਰ ਹੋਰ ਅੱਛਾ, ਕੇਕ ਕਿਹਨੇ ਕਿਹਨੇ ਖਾਧਾ ਸੀ?
ਬਸ ਕੋਲੀ ਕੋਲ ਕੋਲੀਆਂ 'ਚ ਤਾਂ ਕੀ ਪਾਉਣਾ ਸੀਗਾ, ਫੇਰ ਵਾਪਸ ਟੇਬਲ ਤੇ ਰੱਖ ਲਿਆ, ਫਿਰ ਚਮਚੇ ਲਿਆਏ, ਸਾਰਿਆਂ ਨੇ ਡੂੰਘਾ ਮਾਰ ਲਈ ਦੀ ਫਿਰ।
ਇਹਦਾ ਕੱਦੂ ਘੁੱਗੀ ਤੇ ਸੋਹਮ ਨਹੀਂ ਖਾਧਾ ਮੈਨੂੰ ਲੱਗਦਾ। ਅੱਛਾ, ਤੇ ਬੱਚੇ ਗਏ ਸੀ, ਮੇਰੀਆਂ ਨਾ ਭਤੀਜੀਆਂ ਨੇ ਦੋ ਜੁੜਵਾ, ਉਹ ਅੱਜ ਦੇ ਦਿਨ ਹੋਈਆਂ ਸੀ, ਚਿਲਡਰਨ ਡੇ ਵਾਲੇ ਦਿਨ ਹੋਈਆਂ ਸੀ ਉਹ ਦੋਨੇ, ਤੇ ਅੱਜ ਉਹਨਾਂ ਦਾ ਬਰਥਡੇ ਸੀਗਾ ਤੇ ਫਿਰ ਬੱਚੇ ਗਏ ਸੀ ਦੋਨੇ ਤੇ ਖਾ ਪੀ ਕੇ ਆਏ ਨੇ।
ਜੁੜਵਾ।
ਉਹ ਲੱਡੂ ਨੇ ਨਿੱਕੇ ਜਿਹੇ ਨੇ ਤਾਂ ਕੁਛ ਨਹੀਂ ਖਾਧਾ, ਦੁੱਧ ਦੇਖੀ ਜੋ ਵੀ ਬੁੱਧੂ ਕੋਲੇ ਖੜ ਜੋ ਹੁਣ।
ਫਰਾਈ ਖਾਧਾ ਸੀ ਉਹਨਾਂ ਦਾ।
ਤੇ ਸੋਹਮ ਨੇ ਕੁਛ ਖਾਧਾ ਨਹੀਂ ਸੀ, ਉਹਨੇ ਫਰਾਈਜ਼ ਹੀ ਖਾਧੇ ਸੀ ਦੋ ਚਾਰ ਕੇ, ਕਿਉਂਕਿ ਇਹ ਬਾਹਰਲੀ ਹਰੇਕ ਚੀਜ਼ ਨਹੀਂ ਪਸੰਦ ਕਰਦਾ। ਜਿਹੜੇ ਇਹ ਮੋਮੋਜ਼ ਖਾਂਦਾ ਉਹ ਸਿਰਫ ਇੱਕ ਦੁਕਾਨ ਦੇ ਹੀ ਖਾਂਦਾ, ਹਰੇਕ ਦੇ ਨਹੀਂ ਖਾਂਦਾ। ਤੇ ਇਹ ਸੋਇਆਬੀਨ ਵਾਲੇ ਮੋਮੋਜ਼ ਖਾਂਦਾ, ਜਿਹਦੇ ਵਿੱਚ ਸੋਇਆਬੀਨ ਦੀਆਂ ਬੜੀਆਂ ਨਹੀਂ ਹੁੰਦੀਆਂ, ਉਹਨਾਂ ਦਾ ਚੂਰਾ ਭਰਿਆ ਹੁੰਦਾ, ਉਹ ਖਾਂਦਾ। ਅੱਧੇ ਲੋਕ ਬਣਾਉਂਦੇ ਨੇ ਸਬਜ਼ੀਆਂ ਪਾ ਕੇ ਵਿੱਚ, ਸੋਹਮ ਉਹ ਨਹੀਂ ਖਾਂਦਾ। ਤੇ ਹੁਣ ਇਹਨੂੰ ਮੋਮੋਜ਼ ਇਹ ਘਰੇ ਲੈ ਆਏ, ਮੈਂ ਤੁਹਾਨੂੰ ਦਿਖਾਉਣੀ ਆ। ਉਹਦਾ ਤਰੀਕਾ ਦੇਖੋ ਖਾਣ ਦਾ। ਸਾਡੇ ਨਾ ਰੈੱਡ ਸੌਸ ਖਤਮ ਹੋਈ ਪਈ ਆ, ਤਾਂ ਕਰਕੇ ਹੁਣ ਜਿਹੜੀ ਮੋਮੋਜ਼ ਨਾਲ ਵਾਈਟ ਸੌਸ ਮਿਲਦੀ ਹੁੰਦੀ ਆ ਬਸ ਉਹ ਦੇਤੀ ਇਹਨੂੰ ਕੱਲੀ। ਮਿਓਨੀਸ ਕਹਿੰਦੇ ਨੇ ਜੋ ਬਣੇ ਨੂੰ,
ਯੈਸ।
ਤੇ ਉਹ ਖਾਂਦਾ ਬਸ ਇਹ ਬੈਠ ਕੇ ਆਦੇ ਇਹਨੂੰ ਤੋੜ ਕੇ ਦੇ ਤੇ ਮੋਮੋਜ਼ ਆਪ ਹੀ ਖਾਈ ਜਾਂਦਾ। ਤੇ ਆਹ ਇਹਦੇ ਭਾਈ ਫੇਵਰੇਟ ਕਾਰਟੂਨ ਨੇ, ਇਹਨਾਂ ਨੂੰ ਦੇਖੀ ਜਾਂਦਾ ਰਹਿੰਦਾ ਬੈਠਾ।
ਸਰ ਤੋਂ ਪੈਰਾਂ ਤੱਕ ਪੂਰਾ ਪਰਫੈਕਟ।
ਇੱਧਰ ਮੰਮੀ ਪੈ ਗਈ ਦਵਾਈ ਲੈ ਕੇ। ਮੰਮੀ ਕਹਿੰਦੀ ਮੈਨੂੰ ਕੋਈ ਛੇੜੋ ਨਾ, ਕਹਿੰਦੀ ਮੈਨੂੰ ਆਉਂਦੀ ਹੈ ਨੀਂਦ, ਕਹਿੰਦੀ ਜੇ ਤੁਸੀਂ ਮੈਨੂੰ ਇੱਕ ਵਾਰ ਛੇੜਤਾ ਕਹਿੰਦੀ ਮੁੜ ਕੇ ਮੈਨੂੰ ਨੀਂਦ ਨਹੀਂ ਆਉਣੀ। ਹੱਸ ਪਈ, ਕਹਿੰਦੀ ਮੁੜ ਕੇ ਮੈਨੂੰ ਨੀਂਦ ਨਹੀਂ ਆਉਣੀ।
ਹੋਰ ਵੀ ਮੈਨੂੰ ਆਉਂਦੀ ਨਹੀਂ ਪੁੱਤ, ਨਹੀਂ ਆਉਂਦੀ।
ਸਿਰ ਤੋਂ ਪੈਰਾਂ ਤੱਕ ਪੂਰਾ ਪਰਫੈਕਟ।
ਪੈ ਜਾਓ ਪੈ ਜਾਓ। ਗਿਆਰਾਂ ਵਜੇ ਤੱਕ ਤਾਂ ਤੁਸੀਂ ਦੋਨੇ ਤੁਹਾਡੀ ਕੱਚ ਕੱਚ ਨਹੀਂ ਬੰਦ ਹੁੰਦੀ ਰਾਤ ਨੂੰ ਦੋਨਾਂ ਦੀ ਹੋ ਕੇ।
ਆਹ ਠਾਲ ਲੈਂਦਾ ਇਹਨੂੰ, ਆਹ ਠਾਲ ਲੈਂਦਾ।
ਹੈਂ, ਇਹ ਕੀ ਕਹਿੰਦਾ ਹੁੰਦਾ ਵੀ ਉੱਠ ਖੜ।
ਸਵੇਰ ਦੇ ਸਵਾ ਚਾਰ ਵਜੇ ਦੀ ਮੈਂ ਬਾਥਰੂਮ ਕਰਕੇ ਆ ਗਿਆ, ਲਾਈਟ ਲਾ ਲਈ, ਦਾਦੀ ਨੂੰ ਐ ਕਰਤਾ, ਦਾਦੀ, ਫਿਰ ਲਾਈਟ ਬੰਦ ਕਰਕੇ ਮੈਂ ਸੋ ਗਿਆ।
ਹਾਂ ਹਾਂ।
ਹੋਰ ਆਹ ਠਾਲ ਦਿੰਦਾ ਮੈਨੂੰ।
ਦਾਦੀ ਨੂੰ ਠਾਲਦਾ ਚਾਰ ਵਜੇ, ਦਾਦੀ ਕਹਿੰਦੀ ਮੈਨੂੰ ਮੁੜ ਕੇ ਨੀਂਦ ਨਹੀਂ ਆਈ, ਆਪ ਪੈ ਗਿਆ ਆਰਾਮ ਨਾਲ।
ਹੋਰ ਆਪ ਉੱਠਿਆ ਨਹੀਂ।
ਹੈ ਸ਼ੰਮੀ ਵੀਰਾ ਦਿਲ ਐ ਕਰਦਾ ਦਾਦੀ ਨਾਲ ਉਰੇ ਦੋਨੇ ਦੋਨੇ ਇੱਥੇ ਕੁਚ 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 ਰਾਤ ਨੂੰ ਕਰੀ ਜਾਂਦੇ ਨੇ ਘੁਸਰ ਘੁਸਰ ਦੋਨੇ ਗਿਆਰਾਂ ਵਜੇ ਤੱਕ।
ਹੋਰ ਬਾਥਰੂਮ ਕਰਕੇ ਆ ਕੇ ਲਾਈਟ ਲਾ ਕੇ।
ਹੂੰ। ਰਾਤ ਕੈ ਵਜੇ ਪੈ ਤੀ ਕੈ ਵਜੇ ਪੈ ਤੀ ਪੁੱਤ ਰਾਤ?
ਛੁੱਟੀ ਵਾਲੇ ਦਿਨ ਤਾਂ ਮੈਂ ਲੇਟ ਹੀ ਪੈਂਦਾ ਬਈ। ਸਾਢੇ ਗਿਆਰਾਂ।
ਲੈ ਸਾਢੇ ਗਿਆਰਾਂ ਪਏ ਨੇ ਰਾਤ ਇਹਨਾਂ ਦੇ।
ਸਾਢੇ ਗਿਆਰਾਂ ਹੋ।
ਚਾਰ ਵਜੇ ਫਿਰ ਮੈਂ ਨੀ
ਉੱਠੇ ਪਤਾ ਕਿੰਨੇ ਵਜੇ ਨੇ? ਸਾਢੇ ਅੱਠ ਵਜੇ ਦੋਨੇ ਜਾਣੇ। ਸਾਢੇ ਅੱਠ ਇਹ ਉੱਠਿਆ, ਸਾਢੇ ਅੱਠ ਮੰਮੀ ਉੱਠੀ ਆ।
ਫਿਰ ਮੈਨੂੰ ਪੈਣ ਨਹੀਂ ਦਿੰਦਾ, ਜੇ ਮੈਂ ਸੌਂਦੇ ਫਿਰ ਜਦ ਠਾਲ ਲੈਂਦਾ ਮੈਂ ਦਾਦੀ ਉੱਠ।
ਆ ਨੌ ਵਜੇ ਉੱਠਿਆ, ਆ ਨੌ ਵਜੇ ਉੱਠਿਆ, ਦਸ ਵਜੇ ਪੈ ਗਈ।
ਸੋਮੂ ਜਲਦੀ ਖਾਓ ਬੱਚੇ, ਟਾਈਮ ਬਹੁਤ ਹੋ ਗਿਆ, ਪੌਣੇ ਨੌ ਹੋ ਗਏ। ਕਦੋਂ ਇਹਨੇ ਦੁੱਧ ਪੀਊਗਾ ਇਹ?
ਮੰਮਾ,
ਪੌਣੇ ਨੌ ਹੋ ਗਏ, ਦੇਖ ਲਓ ਟਾਈਮ ਚੈੱਕ ਕਰ ਲਓ।
ਦਸ ਵਜੇ ਪੈ ਕੇ ਨੌ ਵਜੇ ਉੱਠਿਆ।
ਹੂੰ, ਨੌ ਵਜੇ ਉੱਠਿਆ ਇਹ।
ਮੈਂ ਤਾਂ ਬਾਅਦ ਚ ਉੱਠਿਆ।
ਹੂੰ ਸੋਮੂ
ਹੁਣ ਇਹ
ਸੋਮੂ।
ਤੂੰ ਪਰਾਂ ਹੋ ਜਾ, ਉਹਨੂੰ ਦੇਖ ਲੈਂਦੇ, ਉਹਨੂੰ ਖਾ ਲੈਣ ਦੇ, ਉਹਦੇ ਲੰਘ ਨਹੀਂ ਰਹੇ ਅੰਦਰ ਟੀਵੀ ਤੋਂ ਬਿਨਾ।
ਓ ਓ
ਦੇਖ ਕੇ ਮੈਂ ਟੇਢਾ ਹੋਇਆ ਬੈਠਾ ਲੈ।
ਆ ਬੇ ਆ ਪੰਗੇ ਲਿਆ ਕਰ ਪੁੱਤ।
ਚਲੋ ਬਾਕੀ ਠੀਕ ਹੈ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ। ਦੁੱਧ ਪੀ ਲਿਆ ਹੁਣ ਥੋੜਾ ਜਿਹਾ, ਬਸ ਦੁੱਧ ਪੀ ਕੇ ਪੈਣ ਲੱਗਿਆ, ਥੱਕ ਜਾਂਦੇ ਮੈਂ ਵੀ। ਮੈਂ ਹੁਣ ਸਲਾਹ ਕਰਦੀ ਸੀ ਜਦੋਂ ਬੱਚੇ ਚਲੇ ਗਏ, ਮੈਂ ਕਿਹਾ ਮੈਂ ਮਸ਼ੀਨ ਲਾ ਲਾ, ਕੱਪੜੇ ਧੋ ਲਾ। ਮੰਮੀ ਕਹਿੰਦੀ ਬਹਿ ਜਾ ਟਿੱਕੇ, ਕਹਿੰਦੀ ਸਵੇਰੇ ਧੋ ਲਈ। ਹੋਰ ਕਹਿੰਦੀ ਸਵੇਰੇ ਧੋ ਲਈ। ਮੈਂ ਮੰਮੀ ਮੈਂ ਫ੍ਰੀ ਆ, ਮੈਂ ਹੁਣ ਕੱਪੜੇ ਧੋ ਲੈਣੀ ਆ ਰਾਤ ਨੂੰ। ਮੈਂ ਕਿਹਾ ਮਸ਼ੀਨ ਲਾ ਲੈਣੀ ਆ, ਕਹਿੰਦੀ ਨਹੀਂ ਰਹਿਣ ਦੇ। ਵੀ ਪਿਆ ਬੱਚੇ ਕਿਉਂਕਿ ਖਾ ਪੀ ਆਏ, ਉਧਰੋਂ ਦਾਲ ਵੀ ਪਈ ਆ, ਇਹ ਚ ਚੌਲ ਪਏ ਨੇ, ਆ ਡੋਗੀਆਂ ਦੀ ਰੋਟੀ ਪਈ ਆ ਤੇ ਆ ਫਰਾਈ ਕੀਤੇ ਸੀ ਆਪਾਂ, ਕੀ ਕਹਿੰਦੇ ਉਹਨਾਂ ਨੂੰ, ਬੈਂਗਣੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਮਿਰਚਾਂ ਇੰਨੀਆਂ ਜ਼ਿਆਦਾ ਸਪਾਈਸੀ ਸੀ ਬਹੁਤ ਜ਼ਿਆਦਾ।